ਰਹਣਾ ਸੀ ਇਹ ਉਹਨਾਂ ਦੀ ਮਿਸਾਲ ਹੈ ਪਹਿਲੀ ਦੂਜੀ ਮਿਸਾਲ ਹੈ ਫੈਸਲਾ ਹੋ ਗਿਆ ਕਿ ਹੁਣ ਨਹਿਰ ਦੁਆਰਾ ਨਿਕਲਣੀ ਹੈ ਫੌਜ ਲਾ ਕੇ ਕੱਢਣਗੇ ਬਾਲਸਾ ਮੁੱਖ ਮੰਤਰੀ ਸੀ ਕਹਿੰਦਾ ਮੈਂ ਜਾਵਾਂਗਾ ਪਹਿਲਾਂ ਜੇਲ ਉਹ ਤਾਂ ਸਾਰਿਆਂ ਨੂੰ ਪਤਾ ਹੋਣਾ ਕਿ ਰਵਾਲਸੋਹਰ ਨੂੰ ਤਾਂ ਚੀਬੇ ਸਾਹਿਬ ਨੂੰ ਨਹੀਂ ਪਤਾ ਹੋਣਾ ਕਹਿਣ ਲੱਗੇ ਤੁਸੀਂ ਮੁੱਖ ਮੰਤਰੀਓ ਕਹਿੰਦੇ ਕੋਈ ਮੁੱਖ ਮਤਰੀ ਦਾ ਸਵਾਲ ਨਹੀਂ ਮੇਰੇ ਵਾਸਤੇ ਪਹਿਲਾਂ ਪੰਜਾਬ ਹੈ ਪਹਿਲਾਂ ਦੇਸ਼ ਹੈ ਤੇ ਉਸ ਤੋਂ ਬਾਅਦ ਮੈਂ ਅਗਲੀ ਗੱਲ ਕਰਾਂਗਾ ਮੈਂ ਪਹਿਲਾਂ ਜਾਵਾਂਗਾ ਜੋ ਹੋਣਾ ਹੋਵੇ ਫੇਰ ਰਾਜੋਸਾਂ ਆਣ ਸਾਡਾ ਫੈਸਲਾ ਆਇਆ ਉਦੋਂ ਹੀ ਇਹ ਸੀ ਉਹ ਕਹਿੰਦਾ ਮੈਂ ਇਸ ਧਰਤੀ ਤੇ ਰਾਜੋਵਾਲ ਨੂੰ ਫਾਸੀ ਨਹੀਂ ਲਗਣ ਦੇਣੀ ਕਿਵੇਂ ਹਟੇ ਬੜੀ ਮੁਸ਼ਕਲ ਸੀ ਉਦੋਂ ਵੀ ਇਹ ਸਾਰੇ ਹੀ ਬੈਠੇ ਨੇ ਹਾਜ਼ਰ ਆ ਸਾਰੇ ਉਹ ਤਾਂ ਸੀਗੇ ਸਾਰੇ ਇਹ ਉਸ ਵੇਲੇ ਵੀ ਆਖਿਆ ਮੈਂ ਚੀਵ ਰਹਾ ਨਾ ਰਹਾ ਲੇਕਿਨ ਮੈਂ ਇੱਥੇ ਉਹਨੂੰ ਫਾਸੀ ਨਹੀਂ ਲਗਣਤੀ ਉਸ ਵੇਲੇ ਫਿਰ ਜੇਰ ਸੁਬਡੰਟ ਨੂੰ ਕਿਹਾ ਕਿ ਤੈਨੂੰ ਨੌਕਰੀ ਮੈਂ ਦੇਵਾਂਗਾ ਜੇਲ੍ਹ ਤੈਨੂੰ ਮੇਰੇ ਹੰਦੇ ਕੋਈ ਕਰ ਨਹੀਂ ਸਕਦਾ ਤੈਂ ਫਾਸੀ ਨਹੀਂ ਲਾਉਣੀ ਕਿਉਂਕਿ ਉਹਨੂੰ ਉਹੜੇ ਲਾਉਣੀ ਸੀ ਸੋ ਵੀਰੋ ਜੇਲ੍ਹ ਸੁਵਰਣ ਤਕੜਾ ਰਿਹਾ ਨਹੀਂ ਉਹ ਦਿਨ ਟਲ ਗਿਆ ਤੇ ਅੱਜ ਉਹ ਬੈਠੇ ਨੇ ਤੇ ਗੁਰੂ ਕਿਰਪਾ ਕਰੂ ਸ਼ਾਇਦ ਉਹ ਸਜ਼ਾ ਟਰਾ ਜਾਏਗੀ ਉਹਨੂੰ ਜਿੱਦੀ ਬਖਸ਼ੇਗਾ ਪ੍ਰਮਾਤਮਾ ਇਹ ਤਿੰਨ ਘਟਰਾਵਾ ਜਿੰਦਗੀਆਂ ਮੈਂ ਥੋੜੇ ਸਮਝ ਤਾਂ ਦੱਸਿਆ ਨੇ ਕਿ ਵੀਰੋ ਬਾਦਲ ਸਾਹਿਬ ਵਰਗਾ ਇਨਸਾਨ ਦਿਲ ਦੇ ਨਰਮ ਸਨ ਲੋਕ ਕਹਿੰਦੇ ਸਨ ਸੀ ਨਰਮ ਕਿਉਂਕਿ ਨੁਕਸਾਨ ਕਿਸ ਦਾ ਕਰਨ ਜਾਣਦੇ ਹੀ ਨਹੀਂ ਸਨ ਜੇ ਕਦੇ ਮੈਂ ਵੀ ਕੋਲੇ ਬੈਠੇ ਕਹਿੰਦਾ ਬੱਸ ਬੜਾ ਤੰਗ ਕੀਤਾ ਉਸ ਫਲਾਣੇ ਬੰਦੇ ਨੇ ਫਲਾਣੇ ਅਫਸਰ ਨੇ ਇਹਨੂੰ ਸਜ਼ਾ ਦੇਣ ਨੂੰ ਸਾਬ ਮੈਂ ਇਹ ਨਹੀਂ ਦੇ ਸਕਦਾ ਇਹ ਕੰਮ ਇੱਥੋਂ ਨਹੀਂ ਹੁੰਦਾ ਕੋਈ ਹੋਰ ਕਰ ਲੈ ਮੈਂ ਇੱਥੋਂ ਕੰਮ ਚੰਗਾ ਕਰਾ ਲਵੋ ਇਹ ਉਹਨਾਂ ਦੀ ਜ਼ਿੰਦਗੀ ਤੇ ਗੁਣ ਸਨ ਸੋ ਉਹਨਾਂ ਦੇ ਗੁਨਾ ਦਾ ਜ਼ਿੰਦਗੀ ਦਾ ਕੋਈ ਬਿਆਨ ਕੀਤਾ ਨਹੀਂ ਜਾ ਸਕਦਾ ਉਹ ਦੇਸ਼ ਵਾਸਤੇ ਉਹ ਕੌਮ ਵਾਸਤੇ ਉਹ ਪੰਜਾਬ ਵਾਸਤੇ ਉਹ ਇੱਕ ਪਰਿਵਾਰ ਦੇ ਨਹੀਂ ਸਨ ਬਾਦਲ ਪਰਿਵਾਰ ਦੇ ਅੱਜ ਪਰਿਵਾਰ ਨੂੰ ਉਹਨਾਂ ਤੇ ਮਾਣ ਹੈ ਲੇਕਿਨ ਪਰਿਵਾਰ ਨੂੰ ਨਹੀਂ ਅੱਜ ਕੌਮ ਨੂੰ ਮਾਣ ਹੈ ਦੇਸ਼ ਨੂੰ ਹੀ ਮਾਣ ਹੈ ਉਹ ਦੇਸ਼ ਵਾਸਤੇ ਵੀ ਕੁਰਬਾਨੀ ਕਰਦੇ ਸਨ ਉਹ ਕੌਮ ਵਾਸਤੇ ਵੀ ਕੁਰਬਾਨੀ ਕਰਦੇ ਸਨ ਤੇ ਉਹੀ ਉਹੀ ਦੇਸ਼ ਉਹੀ ਦੇਸ਼ ਦੀਆਂ ਫੌਜਾਂ ਉਹੀ ਦੇਸ਼ ਦਾ ਪ੍ਰਧਾਨ ਮੰਤਰੀ ਜਿਸ ਨੇ ਬਲੂ ਸਟਾਰ ਕੀਤਾ ਉਸੇ ਦੇਸ਼ ਦੇ ਆਰਮੀ ਦੇ ਤਿੰਨੇ ਮੁਖੀ ਤੇ ਪ੍ਰਧਾਨ ਮੰਤਰੀ ਆ ਕੇ ਬਰਾਸਤੇ ਖਾਲਸਾ ਤੇ ਆ ਕੇ ਸ਼ਰਦਾ ਭੇਡ ਕਰਕੇ ਗਏ ਇਹ ਉਹਨਾਂ ਦੀ ਅਕਲ ਦਾ ਨਿਮਰਤਾ ਦਾ ਕਾਬਲੀਅਤ ਦਾ ਇੱਕ ਵੱਡਾ ਗੋਣਾ ਹੈ ਜਿਹੜਾ ਤੁਸੀਂ ਸਮਝ ਲਓ ਕਿ ਕਿਸ ਢੰਗ ਨਾਲ ਉਹਨੇ ਹੀ ਹੋਜਾ ਨੂੰ ਝਕਾਇਆ ਉਸੇ ਗੁਰੂ ਦੇ ਅੱਗੇ ਸੋ ਇਸ ਤਰ੍ਹਾਂ ਕਰਕੇ अनेका ਜਿੰਨੀਆਂ ਵੀ ਗੱਲਾਂ ਉਹਨੇ ਕੀਤੀਆਂ ਜਾਣ ਥੋੜੀਆਂ ਨੇ ਔਰ ਸਾਹ ਪ੍ਰਕਾਸ਼ ਸਿੰਘ ਬਾਦਲ ਨੂੰ ਇਨਸਾਨ ਦੇ ਤੌਰ ਤੇ ਭਰਾਵਾਂ ਦੇ ਤੌਰ ਤੇ ਕਹੀਏ ਤੇ ਮੇਰੇ ਖਿਆਲ ਆ ਭਰਾ ਹੋ ਜਾ ਕੋਈ ਬਣ ਨਹੀਂ ਸਕਦਾ ਨਾ ਦਾਸ ਬਣ ਸਕਦਾ ਤੇ ਨਾ ਪ੍ਰਕਾਸ਼ ਸਿੰਘ ਬਾਦਲ ਬਣ ਸਕਦਾ ਦੋਨਾਂ ਦਾ ਪਿਆਰ ਮੈਂ ਜੰਮਿਆ ਕਿਸੇ ਹੋਰ ਘਰੇ ਸਦਾ ਆਰਨ ਪਰਿਵਾਰ ਚ ਲੇਕਿਨ ਗੁਰੂ ਦੀ ਕਿਰਪਾ ਨਾਲ 72 ਚ ਐਮ ਐਲ ਏ ਬਣ ਗਿਆ ਸਿਰ ਤੇ ਗੁਰੂ ਨੇ ਹੱਥ ਰੱਖਿਆ ਜਿੰਦਗੀ ਭਰ ਸਾਥ ਰਿਹਾ ਦੋਨੋਂ ਭਰਾ ਤੇ ਤੀਜਾ ਦਾਸ ਹੁੰਦਾ ਸੀ ਮੈਂ ਤੁਹਾਨੂੰ ਇੱਕ ਗੱਲ ਕਹਿ ਦਿੰਨਾ ਕਿ ਸਾਰੀ ਜ਼ਿੰਦਗੀ ਉਹਨਾਂ ਦੀ ਦੋਨਾਂ ਦੀ ਉਹਨਾਂ ਦੀ ਤੀਜਾ ਮੈਂ ਖੜਾ ਕਦੇ ਮਤਭੇਦ ਨਹੀਂ ਸਾਡੇ ਆਏ ਬੱਚਿਆਂ ਦਾ ਮਤਭੇਦ ਆ ਗਿਆ ਲੇਕਿਨ ਭਰਾਵਾਂ ਚ ਨਹੀਂ ਆਇਆ ਤੇ ਅੱਜ ਮੈਂ ਬੱਚਿਆਂ ਨੂੰ ਕਹਿਣਾ ਚਾਹੁੰਦਾ ਬੇਟਾ ਉਹਨਾਂ ਵਾਲੇ ਗੁਣ ਪੈਦਾ ਕਰੋ ਤੇ ਗੁਰੂ ਸਾਡੇ ਤੇ ਕਿਰਪਾ ਕਰੇ ਅਸੀਂ ਅੱਜ ਜਿਹੜਾ ਸਰਦਾ ਸਤਕਾਰ ਭੇਟ ਕਰਨਾ ਜਾਂ ਸਾਰੀ ਸੰਗਤ ਆਈ ਹੈ ਔਰ ਦੇਸ਼ ਪ੍ਰਦੇਸ਼ ਚ ਬੰਦੇ ਥਾਉ ਥਾਈ ਉਹਨਾਂ ਨੂੰ ਸਤਕਾਰ ਭੇਟ ਕਰ ਰਹੇ ਨੇ ਆਪਾਂ ਗੁਰੂ ਸਾਡੇ ਸਿਰ ਤੇ ਹੱਥ ਰੱਖੇ ਉਹਨਾਂ ਦੇ ਪੂਰਨਿਆਂ ਤੇ ਚੱਲ ਸਕੀਏ ਉਹਨਾਂ ਵਰਗਾ ਬਣਨਾ ਬੜਾ ਔਖਾ ਹੈ ਲੇਕਿਨ ਉਹਨਾਂ ਦੇ ਪੂਰਨਿਆਂ ਤੇ ਚੱਲਣ ਦੀ ਗੁਰੂ ਸਾਨੂੰ ਸ਼ਕਤੀ ਦੇਵੇ ਉਹ ਵੀ ਬੜੀ ਔਖੀ ਹੈ ਸ਼ਕਤੀ ਤੇ ਭਰਾਵਾਂ ਨੂੰ ਕਹਿਣਾ ਕਿ ਪਰਿਵਾਰ ਇੱਕ ਬਣ ਕੇ ਚੱਲੋ ਵੱਡੇ ਪਰਿਵਾਰ ਨੂੰ ਕਹਿਣਾ ਬਾਦ ਪਰਿਵਾਰ ਨੂੰ ਕਿ ਤੁਸੀਂ ਵੀ ਕਰਕੇ ਚੱਲੋ ਕਿਉਂਕਿ ਉਹ ਬਾਦਲ ਸਾਹਿਬ ਨੇ ਇੱਕ ਐਸਾ ਨਾਮ ਪੈਦਾ ਕਰਤਾ ਕਿ ਬਾਦਲ ਪਰਿਵਾਰ ਨਹੀਂ ਬਾਦਲ ਪਿੰਡ ਦਾ ਨਾਮ ਹੀ ਦੁਨੀਆ ਤੇ ਮਸ਼ਹੂਰ ਕਰਤਾ ਸੀ ਇਤਿਹਾਸਿਕ ਇਹ ਉਹਨਾਂ ਦੇ ਗੁਣ ਹੈ ਉਹਨਾਂ ਦੇ ਗੁਣ ਤੇ ਤਾਂ ਹੀ ਚੱਲੋਗੇ ਸਾਰਾ ਪਰਿਵਾਰ ਇੱਕ ਔਰ ਉਹਨਾਂ ਨੂੰ ਇੱਕ ਵੱਡਾ ਬਣ ਕੇ ਚੱਲੋਗੇ ਇਹਨਾਂ ਲਫ਼ਜ਼ਾਂ ਨਾਲ ਮੈਂ ਅੱਜ ਇਸ ਤੇ ਤੁਹਾਡੀ ਸਾਰੀ ਸੰਗਤ ਜਿਹੜੀ ਰੱਬ ਵਰਗੇ ਹੋ ਉਹਨੂੰ ਸਰਦਾ ਸਤਕਾਰ ਭੇਟ ਕਰਨਾ ਹੈ ਉਹ ਗੁਰੂ ਮਹਾਰੇ ਦੀ ਹਾਜ਼ਰੀ ਅਰਦਾਸ ਕਰਦਾ ਕਿ ਪ੍ਰਮਾਤਮਾ ਉਹਨਾਂ ਨੂੰ ਹਮੇਸ਼ਾ ਆਪਣੇ ਚਰਨਾਂ ਚ ਨਿਵਾਸ ਰੱਖੇ ਔਰ ਪਿੱਛੇ ਸਾਨੂੰ ਸਾਰਿਆਂ ਨੂੰ ਉਹਨਾਂ ਦੇ ਪੂਰਨਤਾ ਤੇ ਚੱਲਣ ਦਾ ਬਲ ਬਖਸ਼ੇ ਪਰਿਵਾਰ ਨੂੰ ਸ਼ਕਤੀ ਦੇਵੇ ਕਿ ਉਹਨਾਂ ਵਰਗੇ ਗੁਣ ਨਿਮਰਤਾ ਮਿਹਨਤ ਸਾਰੀਆਂ ਚੀਜ਼ਾਂ ਬਖਸ਼ ਕੇ ਕੌਮ ਦੀ ਸੇਵਾ ਕਰਵਾਵੇ ਇਹਨਾਂ ਲੋਝਾਰਾ ਬਹੁਤ ਬਹੁਤ ਸਤਕਾਰ